ਇਹ ਕਹਿੰਦੇ ਆ ਭਈਏ ਭਜਾਓ ਦੇ ਨਾਅਰੇ ਦੀ ਸੋਚ ਗੁਰੂ ਸਾਹਿਬਾਨਾਂ ਦੀ ਸੋਚ ਨਹੀਂ।
ਉਹਨਾਂ ਪੰਜ ਪਿਆਰਿਆਂ ਦੇ ਵਿੱਚੋਂ ਚਾਰ ਸੀ ਜਿਹੜੇ, ਉਹ ਇੱਕ ਗੁਜਰਾਤ ਦਾ ਸੀ, ਇੱਕ ਯੂਪੀ ਤੋਂ, ਇੱਕ ਕਰਨਾਟਕਾ ਤੋਂ, ਇੱਕ ਉੜੀਸਾ ਤੋਂ, ਤੇ ਦਇਆ ਸਿੰਘ ਸਿਰਫ ਸੀਗੇ ਉਹ ਲਾਹੌਰ ਤੋਂ ਸੀ, ਉਹ ਉਦੋਂ ਪੰਜਾਬ ਦੇ ਵਿੱਚ ਸੀਗੇ। ਤੇ ਗੁਰੂ ਸਾਹਿਬਾਨ ਦਾ ਜਨਮ ਆ, ਜਿਹੜੇ ਸਾਡੇ ਦਸਵੇਂ ਗੁਰੂ ਸਾਹਿਬਾਨ ਆ, ਉਹਨਾਂ ਦਾ ਜਨਮ ਵੀ ਪਟਨੇ 'ਚ ਹੀ ਹੋਇਆ, ਬਿਹਾਰ 'ਚ ਹੀ ਹੋਇਆ। ਤੇ ਉਹਨਾਂ ਦੀ ਜਿਹੜੀ ਸ਼ਹਾਦਤ ਹੋਈ ਜਾ ਕੇ, ਉਹ ਜਾ ਕੇ ਹੁੰਦੀ ਆ ਮਹਾਰਾਸ਼ਟਰ ਦੇ ਵਿੱਚ, ਨੰਦੇੜ ਸਾਹਿਬ। ਇਸ ਕਰਕੇ ਉਹ ਤਾਂ ਉਹਨਾਂ ਨੇ ਤਾਂ ਵੰਡੀਆਂ ਖਤਮ ਕਰਨ ਵਾਸਤੇ ਪੰਥ ਚਲਾਇਆ ਸੀ, ਜਾਤਾਂ ਦੀਆਂ ਵੀ, ਧਰਮਾਂ ਦੀਆਂ ਵੀ, ਫਿਰਕਿਆਂ ਦੀਆਂ ਵੀ। ਤੇ ਇਸੇ ਕਰਕੇ ਉਹਨਾਂ ਨੇ ਅੰਮ੍ਰਿਤ ਛਕਾਇਆ ਉਦੋਂ, ਖੰਡੇ ਬਾਟੇ ਦਾ ਅੰਮ੍ਰਿਤ ਸਭਨਾਂ ਨੂੰ ਇੱਕ ਥਾਂ ਦੇ ਉੱਤੇ ਉਹਨਾਂ ਨੇ ਮਤਲਬ ਅੰਮ੍ਰਿਤ ਛਕਾਇਆ ਵੀ ਇਹ ਵੰਡੀਆਂ ਖਤਮ ਹੋਣ, ਕਿਰਤੀ ਲੋਕਾਂ ਦੀਆਂ ਵੰਡੀਆਂ ਵੰਡੀਆਂ ਹੋਣੀਆਂ ਚਾਹੀਦੀਆਂ ਨੇ, ਪਰ ਲੁੱਟੇ ਜਾਣ ਵਾਲਿਆਂ ਤੇ ਲੁੱਟਣ ਵਾਲਿਆਂ ਚੋਂ ਹੋਣੀਆਂ ਚਾਹੀਦੀਆਂ ਵੰਡੀਆਂ। ਇਸ ਕਰਕੇ ਇਹ ਜਿਹੜਾ ਨਾਅਰਾ ਹੈ, ਜਦੋਂ ਕਿਰਤੀਆਂ ਨੂੰ, ਕੰਮ ਕਰਨ ਵਾਲੇ ਲੋਕਾਂ ਨੂੰ ਭਜਾਉਣ ਦੀ ਤੇ ਕਿਰਤੀਆਂ ਨੂੰ ਕਿਰਤੀਆਂ ਨਾਲ ਲੜਾਉਣ ਦੀ, ਚਾਹੇ ਕੋਈ ਬਿਹਾਰ ਦਾ ਕਿਰਤੀ ਆ ਤੇ ਚਾਹੇ ਪੰਜਾਬ ਦਾ ਕਿਰਤੀ ਆ, ਚਾਹੇ ਕੋਈ ਰਾਜਸਥਾਨ ਦਾ, ਜਦੋਂ ਉਹਨਾਂ ਨੂੰ ਆਪੋ ਵਿੱਚ ਲੜਾਉਣ ਦੀ ਗੱਲ ਆ, ਤੇ ਪੂਰੀ ਤਰ੍ਹਾਂ ਨਾਲ ਨਾਗਪੁਰੀਆਂ ਦੇ ਆਰਐਸਐਸ ਦੇ ਪੂਰੀ ਤਰ੍ਹਾਂ ਫਿੱਟ ਬੈਠਦੀ ਆ। ਅੱਜ ਜਦੋਂ ਅਸੀਂ ਬੈਠੇ ਆ, ਜਦੋਂ ਇਹ ਮੁਹਿੰਮ ਚੱਲ ਰਹੀ ਹੈ,
ਇਹ ਕਹਿੰਦੇ ਆ ਇਹ ਨਾਗਪੁਰੀ ਆਰਐਸਐਸ ਦੀ ਸੋਚ ਹੋ ਸਕਦੀ ਹੈ, ਪਰ ਗੁਰੂ ਸਾਹਿਬਾਨਾਂ ਦੀ ਸੋਚ ਦੇ ਇਹ ਨਾਅਰਾ ਉਲਟ ਹੈ। ਇਸ ਕਰਕੇ ਇਹ ਕਹਿੰਦੇ ਅਸੀਂ ਇਹਦਾ ਵਿਰੋਧ ਕਰਦੇ ਹਾਂ। ਇਹ ਕੌਣ ਨੇ? ਇਹ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਸੂਬੇ ਦੇ ਜਨਰਲ ਸਕੱਤਰ ਲਛਮਣ ਸਿੰਘ ਸੇਵੇਵਾਲਾ ਨੇ। ਸੇਵੇਵਾਲਾ ਜੀ, ਤੁਸੀਂ ਕਹਿ ਰਹੇ ਹੋ ਭਈਏ ਭਜਾਓ ਦਾ ਨਾਅਰਾ ਗਲਤ ਹੈ, ਇਹ ਗੁਰੂ ਸਾਹਿਬਾਨਾਂ ਦੀ ਸੋਚ ਦੇ ਉਲਟ ਹੈ। ਇਹ ਗੁਰੂ ਸਾਹਿਬਾਨਾਂ ਦੀ ਸੋਚ ਦੇ ਉਲਟ ਕਿਵੇਂ ਹੈ?
ਪਹਿਲੀ ਗੱਲ, ਸਾਡੇ ਗੁਰੂ ਸਾਹਿਬਾਨਾਂ ਨੇ ਤਾਂ ਸਾਨੂੰ ਇਹ ਸਿਖਾਇਆ, ਸਰਬੱਤ ਦੇ ਭਲੇ ਦੀ ਗੱਲ ਸਿਖਾਈ। ਉਹਨਾਂ ਨੇ ਉਸ ਮੌਕੇ ਦੇ ਜਿਹੜੇ ਜਾਤੀਵਾਦੀ ਲੋਕ ਸੀ, ਉਹਨਾਂ ਨੂੰ ਲੋਹਾ ਲਿਆ ਤੇ ਉਹਨਾਂ ਨੇ ਕਿਹਾ, ਨੀਚਾ ਅੰਦਰ ਨੀਚ ਜਾਤ, ਨੀਚੀ ਹੁਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਉ ਰੀਸ। ਉਹ ਮਲਕ ਭਾਗੋ ਨਾਲ ਨਹੀਂ ਖੜੇ, ਭਾਈ ਲਾਲੋ ਨਾਲ ਖੜੇ ਆ। ਇਸ ਕਰਕੇ ਇਹ ਜਿਹੜੀ ਫਿਲਾਸਫੀ ਆ, ਇਹ ਤਾਂ ਸਰਬੱਤ ਦੇ ਭਲੇ ਵਾਲੀ ਆ, ਇਹਦੇ ਚ ਊਚ ਨੀਚ ਦਾ ਕੋਈ ਮਾਮਲਾ ਨਹੀਂਗਾ। ਇੱਕ ਤਾਂ ਇਹ ਮਸਲਾ ਹੈਗਾ। ਦੂਸਰੀ ਗੱਲ ਇਹ ਆ, ਜਦੋਂ ਸਾਡੇ ਦਸਵੇਂ ਗੁਰੂ ਸਾਹਿਬਾਨਾਂ ਨੇ ਪੰਥ ਸਾਜਿਆ, ਵੈਸੇ ਤਾਂ ਜੇ ਗੁਰੂ ਸਾਹਿਬਾਨਾਂ ਦੀ ਗੱਲ ਕਰੀਏ, ਗੁਰੂ ਗੋਬਿੰਦ ਸਿੰਘ ਦੀ, ਤਾਂ ਉਹਨਾਂ ਦਾ ਖੁਦ ਦਾ ਜਨਮ ਹੀ ਪਟਨਾ ਦਾ ਸਾਹਿਬ ਦਾ ਹੈਗਾ, ਉਹ ਬਿਹਾਰ ਚ ਪੈਂਦਾ। ਔਰ ਉਹਨਾਂ ਦੀ ਜਿਹੜੀ ਸ਼ਹਾਦਤ ਆ, ਉਹ ਜਾ ਕੇ ਮਹਾਰਾਸ਼ਟਰ ਦੇ ਵਿੱਚ ਨੰਦੇੜ ਸਾਹਿਬ ਹੁੰਦੀ ਆ।
ਇਸ ਕਰਕੇ ਜਦੋਂ ਉਹਨਾਂ ਨੇ ਪੰਥ ਵੀ ਸਾਜਿਆ, ਉਹਦੇ ਜਿਹੜੇ ਪੰਜ ਪਿਆਰੇ ਸਾਜੇ ਗਏ, ਉਹ ਸਾਰੇ ਅੱਡ ਅੱਡ ਸੂਬਿਆਂ ਤੋਂ ਸੀਗੇ। ਉਹਦੇ 'ਚ ਜਿਹੜੇ ਧਰਮ ਸਿੰਘ ਸੀ ਉਹ ਯੂਪੀ ਤੋਂ ਸੀ, ਜਿਹੜੇ ਹਿੰਮਤ ਸਿੰਘ ਸੀ ਉੜੀਸਾ ਤੋਂ ਸੀ, ਜਿਹੜੇ ਮੋਹਕਮ ਸਿੰਘ ਸੀ ਉਹ ਗੁਜਰਾਤ ਤੋਂ ਸੀ, ਜਿਹੜੇ ਸਾਹਿਬ ਸਿੰਘ ਸੀ ਉਹ ਕਰਨਾਟਕ ਤੋਂ ਸੀ।
ਅੱਛਾ।
ਤੇ ਭਾਈ ਦਇਆ ਸਿੰਘ ਸੀ ਜਿਹੜੇ ਉਹ ਲਾਹੌਰ ਤੋਂ ਸੀ, ਉਹ ਪੰਜਾਬ ਦਾ ਹਿੱਸਾ ਸੀ। ਇਸ ਕਰਕੇ ਉਹ ਪੰਜ ਪਿਆਰਿਆਂ ਦੇ ਜਦੋਂ ਸੀ ਮਤਲਬ ਸਿਰ ਮੰਗੇ ਗਏ ਸੀ ਗੁਰੂ ਸਾਹਿਬਾਨਾਂ ਦੇ ਵੱਲੋਂ, ਤਾਂ ਇਹ ਅੱਡ ਅੱਡ ਸੂਬਿਆਂ ਦੇ ਸੀ ਸਾਡੇ ਪੰਜ ਪਿਆਰੇ,
ਹੂੰ
ਜਿਨ੍ਹਾਂ ਨੇ ਆਪਦੇ ਸਿਰ ਗੁਰੂ ਸਾਹਿਬਾਨ ਦੀ ਗੋਦੀ ਦੇ ਵਿੱਚ ਭੇਟ ਕੀਤੇ।
ਹੂੰ
ਉਹਨਾਂ ਨੇ ਤਾਂ
ਪੰਜਾਂ ਚੋਂ ਚਾਰ ਜਿਹੜੇ ਪਿਆਰੇ ਸੀ ਉਹ ਪੰਜਾਬੋਂ ਬਾਹਰ ਦੇ ਸੀ।
ਬਿਲਕੁਲ ਬਾਹਰ ਦੇ ਆ।
ਹੂੰ
ਇਹਨਾਂ ਦਾ ਤੁਸੀਂ ਇਤਿਹਾਸ ਪੜ੍ਹ ਲਓ।
ਹੂੰ
ਔਰ ਹੋਰ ਬਹੁਤ ਸਾਰਾ ਕੁਛ ਆ, ਕੱਲਾ ਇਹ ਨਹੀਂ ਗੁਰੂ ਸਾਹਿਬਾਨਾਂ ਦੇ ਮਾਮਲੇ ਦੇ ਵਿੱਚ। ਜੇ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਦੀ ਗੱਲ ਕਰੀਏ, ਜਿਹੜਾ ਸਿੱਖ ਕੌਮ ਦਾ ਹੀਰੋ ਆ, ਯੋਧਾ, ਜਿਹਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ, ਉਹ ਤਾਂ ਆਪ ਫਿਰ ਜੰਮੂ ਕਸ਼ਮੀਰ ਦਾ ਸੀ।
ਹੂੰ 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 ਰਜੌਰੀ ਤੋਂ।
ਬਿਲਕੁਲ।
ਹੂੰ
ਇਸ ਕਰਕੇ ਜਿਹੜਾ ਹੈਗਾ ਇਹ ਸੋਚ ਆ ਜਿਹੜੀ ਉਹ ਗੁਰੂ ਸਾਹਿਬਾਨਾਂ ਦੀ ਸੋਚ ਦੇ ਬਿਲਕੁਲ ਉਲਟਾ, ਤੇ ਇਹ ਆਰਐਸਐਸ ਦੇ ਫਿੱਟ ਬੈਠਦੀ ਆ, ਨਾਗਪੁਰ ਵਾਲਿਆਂ ਦੇ ਫਿੱਟ ਬੈਠਦੀ ਆ, ਕਿਉਂਕਿ ਉਹਨਾਂ ਦਾ ਏਜੰਡਾ ਇਹ ਲੋਕਾਂ 'ਚ ਵੰਡੀਆਂ ਪਾਉਣਾ।
ਹੂੰ
ਪੰਜਾਬ ਦੇ ਤੇ ਦੇਸ਼ ਦੇ ਕਿਰਤੀ ਲੋਕਾਂ ਦੀ ਤਾਂ ਲੋੜ ਆ ਵੀ ਉਹ ਇਕੱਠੇ ਹੋਣ।
ਹੂੰ
ਜੇ ਆਰਐਸਐਸ ਨੂੰ, ਬੀਜੇਪੀ ਨੂੰ ਮਾਤ ਦੇਣੀ ਆ, ਮੋਦੀ ਦੀਆਂ ਨੀਤੀਆਂ ਨੂੰ ਮਾਤ ਦੇਣੀ ਆ, ਭਗਵੰਤ ਮਾਨ ਦੀਆਂ ਨੀਤੀਆਂ ਨੂੰ ਮਾਤ ਦੇਣੀ ਆ, ਪਰ ਬੀਜੇਪੀ ਤੋਂ ਇਲਾਵਾ ਸਾਰੀਆਂ ਹੀ ਪਾਰਟੀਆਂ ਜਿਹੜੀਆਂ ਉਹ ਫਿਰਕਾ ਪ੍ਰਸਤੀ ਦੀ ਖੇਡ ਖੇਡਦੀਆਂ, ਜਾਤਾਂ ਦੀ, ਧਰਮਾਂ ਦੀ, ਹੋਰ ਦੀ ਵੰਡੀਆਂ ਪਾਉਂਦੀਆਂ।
ਹੂੰ
ਪਰ ਆਰਐਸਐਸ ਤੇ ਬੀਜੇਪੀ ਤਾਂ ਇਹਦੀ ਚੈਂਪੀਅਨ ਆ।
ਹੂੰ ਹੂੰ
ਉਹਨਾਂ ਨੇ ਕਿਤੇ ਮੁਸਲਮਾਨਾਂ ਖਿਲਾਫ, ਕਿਤੇ ਈਸਾਈਆਂ ਖਿਲਾਫ, ਕਿਤੇ ਦਲਿਤਾਂ ਖਿਲਾਫ, ਕਿਤੇ ਉਹ ਸਿੱਖਾਂ ਖਿਲਾਫ, ਤੇ ਕਿਤੇ ਉਹ ਮਤਲਬ ਹੋਰ ਅੱਡ ਅੱਡ ਜਿਹੜੀਆਂ ਜਾਤੀਆਂ ਉਹਨਾਂ ਦੇ ਖਿਲਾਫ ਮੁਹਿੰਮ ਚਲਾਉਂਦੇ ਆ।
ਹੂੰ
ਉਹਨਾਂ ਦਾ ਏਜੰਡਾ ਹੀ ਇਹ ਆ, ਉਹ ਰਾਜ ਭਾਗੀ ਇਹਦੇ ਸਿਰ ਤੇ ਚਲਾਉਂਦੇ ਆ।
ਹੂੰ
ਇਸ ਕਰਕੇ ਅਸੀਂ ਤਾਂ ਕਹਿੰਦੇ ਆ ਜਿਹੜੇ ਬੰਦੇ ਵੰਡ ਪਾਊ ਸਿਆਸਤ ਕਰ ਰਹੇ ਆ, ਇਹ ਉਹਨਾਂ ਦੇ ਰਾਸ ਆਉਂਦੀ ਆ, ਉਹਨਾਂ ਦੀ ਸੋਚ ਆ। ਤੇ ਇਹਦੇ ਦੋ ਹਿੱਸੇ ਨੇ, ਇੱਕ ਬੰਦੇ ਉਹ ਆ ਜਿਹੜੇ ਗਿਣ ਮਿੱਥ ਕੇ ਫਿਰਕਾ ਪ੍ਰਸਤੀ ਨੂੰ ਸੋਚ ਕੇ ਚਲਾਉਂਦੇ ਆ, ਵੰਡ ਪਾਊ ਸਿਆਸਤ ਨੂੰ ਚਲਾਉਂਦੇ ਆ। ਉਹ ਕਿਸੇ ਪਾਰਟੀ ਦੇ ਹੋਣ ਜਾਂ ਨਾ ਹੋਣ, ਉਹਦੇ ਵਿੱਚ ਉਹਦਾ ਸੁਖਪਾਲ ਖਹਿਰੇ ਵਰਗੇ ਸਿਆਸਤਦਾਨ ਵੀ ਆ, ਹੋਰ ਬਥੇਰੇ ਆ ਜਿਹੜੇ ਇਸ ਮੌਕੇ ਚੁੱਪ ਬੈਠੇ ਆ।
ਹੂੰ
ਤੇ ਪਰ ਕੁਝ ਲੋਕ ਆ ਜਿਹੜੇ ਚਾਹੇ ਪਾਰਟੀਆਂ ਨਾਲ ਜੁੜੇ ਹੋਣ ਜਾਂ ਨਾ ਜੁੜੇ ਹੋਣ, ਉਹ ਵੈਸੇ ਸਿਆਸਤ ਕਰਦੇ ਰਹਿੰਦੇ ਹਰ ਵੇਲੇ।
ਹੂੰ
ਉਹ ਕਿਸੇ ਨੌਜਵਾਨ ਨਾਂ ਤੇ ਕਰਨਗੇ, ਕਿਤੇ ਕਿਸੇ ਹੋਰ ਸੰਸਥਾ ਦੇ ਨਾਂ ਤੇ ਕਰ ਸਕਦੇ ਆ। ਇਸ ਕਰਕੇ ਇੱਕ ਹਿੱਸੇ ਤਾਂ ਉਹ ਆ ਜਿਹੜੇ ਗਿਣ ਮਿੱਥ ਕੇ ਕਰਦੇ ਆ, ਇੱਕ ਹਿੱਸੇ ਸਾਡੇ ਉਹ ਆ ਜਿਹੜੇ ਗਰੀਬੀ ਚੋਂ, ਬੇਰੁਜ਼ਗਾਰੀ ਚੋਂ, ਇੱਥੇ ਪੈਦਾ ਹੋਈਆਂ ਸਮੱਸਿਆਵਾਂ ਚੋਂ, ਉਹ ਉਹਨਾਂ ਨੂੰ ਜਦੋਂ ਬੇਰੁਜ਼ਗਾਰੀ ਆ, ਜਦੋਂ ਕਰਜ਼ੇ ਆ, ਜਦੋਂ ਖੁਦਕਸ਼ੀਆਂ, ਉਹਨਾਂ ਦੀ ਪੀੜ ਦੇ ਭੰਨਿਆਂ ਨੂੰ ਜਦੋਂ ਐਂ ਲੱਗਦਾ ਨਾ, ਇੱਕ ਨਕਲੀ ਦੁਸ਼ਮਣ ਖੜਾ ਕਰ ਦਿੰਦੇ ਆ ਉਹਨਾਂ ਦੇ ਸਾਹਮਣੇ ਵੀ ਯਾਰ ਤੁਹਾਡੇ ਸਾਰੀਆਂ ਸਮੱਸਿਆਵਾਂ ਦੀ ਜੜ ਆ ਬਈਏ ਆ।
ਹੂੰ
ਜਦੋਂ ਕਿ ਅਸਲੀ ਸਮੱਸਿਆਵਾਂ ਦੀ ਜੜ ਤਾਂ ਇੱਥੇ ਜਿਹੜੀਆਂ ਹਕੂਮਤਾਂ ਦੀਆਂ ਨੀਤੀਆਂ ਲਿਆਂਦੀਆਂ ਹੋਈਆਂ ਉਹ ਆ, ਜਿਹੜੀ ਚਾਹੇ ਖੇਤੀ ਨੀਤੀ ਲੈ ਲਓ, ਚਾਹੇ ਕੋਈ ਸਨਅਤਾਂ 'ਚ ਨੀਤੀ ਲੈ ਲਓ, ਚਾਹੇ ਤੁਸੀਂ ਕੋਈ ਮੁਲਾਜ਼ਮ ਭਰਤੀ ਕਰਨ ਦੀ ਨੀਤੀ ਲੈ ਲਓ, ਚਾਹੇ ਤੁਸੀਂ ਜ਼ਮੀਨਾਂ ਅਕਵਾਇਰ ਕਰਨ ਦੀ ਨੀਤੀ ਲੈ ਲਓ, ਇਹ ਸਾਰੀਆਂ ਉਹ ਲੈ ਕੇ ਆਉਂਦੇ ਨੇ।
ਹੂੰ ਹੂੰ
ਉਹਨਾਂ ਦਾ ਸਿੱਟਾ ਇਹ ਸਾਰਾ ਕੁਝ ਤੇ ਗਲ ਮੜ ਦਿੱਤੀ ਜਾਂਦੀ ਹੈ ਕੁਝ ਪ੍ਰਵਾਸੀ ਮਜ਼ਦੂਰਾਂ ਦੇ ਸਿਰ ਕਿ ਭਈਏ ਭਜਾਓ ਪੰਜਾਬ ਬਚਾਓ। ਇਹਨੂੰ ਅਸੀਂ ਇਸ ਕਰਕੇ ਠੀਕ ਨਹੀਂ ਸਮਝਦੇਗੇ ਕਿ ਇਹ ਜਿਹੜਾ ਨਾਅਰਾ ਹੈ
ਹੂੰ
ਇਹ ਸਾਡੇ ਗੁਰੂ ਸਾਹਿਬਾਨਾਂ ਦੇ, ਸਿੱਖ ਫਿਲਾਸਫੀ ਦੇ ਵੀ ਤੇ ਮਨੁੱਖਤਾ ਦੇ ਵੀ ਵਿਰੋਧੀ ਨਾਅਰਾ ਹੈ।
ਹੂੰ
ਕਿਵੇਂ ਵਿਰੋਧੀ ਨਾਅਰਾ ਕਿਵੇਂ ਹੈ?
ਕਿਉਂਕਿ ਜੇ ਕਿਸੇ ਇੱਕ ਬੰਦੇ ਨੇ ਕਸੂਰ ਕੀਤਾ, ਦੋ ਨੇ ਕਰ ਲਿਆ, ਤਾਂ ਉਹਦੀ ਸਾਰੇ ਹੀ ਪ੍ਰਵਾਸੀ ਭਾਈਚਾਰੇ ਨੂੰ ਜਾਂ ਕਿਸੇ ਵੀ ਹੋਰ ਤਬਕੇ ਨਾਲ ਸੰਬੰਧਿਤ ਜੇ ਕੋਈ ਬੰਦਾ ਕੱਲ੍ਹ ਨੂੰ ਗਲਤੀ ਕਰਦਾ ਹੈ, ਫਿਰ ਉਸ ਸਾਰੇ ਭਾਈਚਾਰੇ ਨੂੰ ਤੁਸੀਂ ਟਾਰਗੇਟ ਕਰਕੇ ਕਹੋ ਵੀ ਨਿਕਲ ਜਾਓ ਇੱਥੋਂ, ਭੱਜ ਜਾਓ ਇੱਥੋਂ, ਕੁੱਟਮਾਰ ਕਰੀਏ, ਰੇਹੜੀਆਂ ਚੁਕਾ ਦਿਓ, ਹੋਰ ਕਰ ਦਿਓ।
ਹੂੰ ਹੂੰ
ਇਹ ਗੱਲ ਕਿਸੇ ਵੀ ਪੱਧਰ ਦੇ ਉੱਤੇ ਪ੍ਰਵਾਨ ਕਰਨ ਯੋਗ ਨਹੀਂ ਹੈ, ਕਿਉਂਕਿ ਚੰਗੇ ਮਾੜੇ ਵਿਅਕਤੀ ਆ ਜਿਹੜੇ ਉਹ ਸਭਨਾਂ ਸਮਾਜਾਂ ਦੇ ਵਿੱਚ ਹੁੰਦੇ ਆ, ਸਭਨਾਂ ਤਬਕਿਆਂ 'ਚ ਹੁੰਦੇ ਆ, ਸਭਨਾਂ ਜਾਤਾਂ 'ਚ ਵੀ ਹੁੰਦੇ ਆ ਉਹ।
ਹੂੰ ਹੂੰ ਹੂੰ
ਔਰ ਜਿੱਥੋਂ ਤੱਕ ਸਾਡੇ ਗੁਰੂ ਸਾਹਿਬਾਨਾਂ ਦੀ ਗੱਲ ਆ, ਤਾਂ ਪੰਜਾਬ ਇਸ ਮੌਕੇ ਸਭ ਤੋਂ ਵੱਧ ਹੜ੍ਹਾਂ ਦੀ ਤਬਾਹੀ ਦੀ ਮਾਰ ਥੱਲੇ ਆਇਆ ਹੋਇਆ।
ਹੂੰ
ਤੇ ਉਹ ਹੜ੍ਹ ਲਿਆਉਣ ਦੇ ਵਿੱਚ ਕੇਂਦਰ ਸਰਕਾਰ ਵੀ ਜ਼ਿੰਮੇਵਾਰ ਆ ਤੇ ਪੰਜਾਬ ਸਰਕਾਰ ਵੀ ਜ਼ਿੰਮੇਵਾਰ ਆ।
ਹੂੰ
ਹੁਣ ਸਾਡੇ ਡੈਮਾਂ ਦੀ ਗੱਲ ਆਉਂਦੀ ਹੈ, ਉਹਨਾਂ ਦੇ ਵਿੱਚ ਉੱਨੀ ਪਰਸੈਂਟ ਤਾਂ ਉਹ ਗਾਰ ਨਾਲ ਭਰੇ ਹੋਏ ਆ ਤੇ ਉਹ ਕਿਸੇ ਨੇ ਸਾਫ਼ ਹੀ ਨਹੀਂ ਕੀਤੇ।
ਹੂੰ ਹੂੰ
ਉਹ ਕੇਂਦਰ ਵਾਲਿਆਂ ਦੀ ਜ਼ਿੰਮੇਵਾਰੀ ਬਣਦੀ ਸੀ, ਪੰਜਾਬ ਵਾਲਿਆਂ ਦੀ ਜ਼ਿੰਮੇਵਾਰੀ ਬਣਦੀ ਸੀ।
ਹੂੰ
ਇਸੇ ਤਰ੍ਹਾਂ ਦੇ ਨਾਲ ਮਾਈਨਿੰਗ ਦਾ ਮੁਹਿੰਮ ਚੱਲਦੀ ਆ, ਉਹਦੇ ਨਾਲ ਦਰਿਆਵਾਂ ਦੇ ਬੰਨੇ ਕਮਜ਼ੋਰ ਹੋਏ ਆ।
ਹੂੰ ਹੂੰ
ਦਰਿਆਵਾਂ ਦੀ ਕਿਸੇ ਨੇ ਸਫਾਈ ਨਹੀਂ ਕੀਤੀ, ਨਾਲਿਆਂ ਦੀ ਕੋਈ ਸਫਾਈ ਨਹੀਂ ਕੀਤੀ ਕਿਸੇ ਨੇ।
ਹੂੰ
ਹਾਲਾਂਕਿ ਸਾਡੇ ਪੰਜਾਬ ਦੇ ਜਿਹੜਾ ਜਲ ਸਰੋਤ ਮੰਤਰੀ ਆ, ਉਹਨੇ ਕੁਝ ਦਿਨ ਪਹਿਲਾਂ ਹੀ ਦਾਅਵਾ ਕੀਤਾ ਵੀ ਅਸੀਂ ਜੀ ਦੋ ਸੌ ਇਕਹੱਤਰ ਕਰੋੜ ਕਰੋੜ ਰੁਪਈਆ ਰੱਖ ਲਿਆ ਤੇ ਐਤਕੀ ਪੰਜਾਬ 'ਚ ਹੜ੍ਹਾਂ ਦਾ ਕੋਈ ਨੁਕਸਾਨ ਹੋਣ ਦਾ ਕੋਈ ਸੰਭਾਵਨਾ ਹੀ ਹੈ ਨਹੀਂਗੀ। ਮੁੱਖ ਮੰਤਰੀ ਸਾਹਿਬ ਬਹੁਤ ਇਹਦੇ ਪ੍ਰਤੀ ਸਤਰਕ ਹੈਗੇ ਆ, ਪਰ ਵਾਪਰਦਾ ਕੀ ਆ ਤੁਹਾਡੇ ਸਾਹਮਣੇ ਆ।
ਹੂੰ ਹੂੰ
ਉਹ ਅਸਲ 'ਚ ਪੈਸੇ ਕਾਗਜ਼ਾਂ 'ਚ ਹੀ ਲੱਗ ਜਾਂਦੇ ਆ, ਹਕੀਕਤ ਦੇ ਵਿੱਚ ਉਹ ਪੈਸੇ ਲੱਗ ਦੇਣਗੇ।
ਹੂੰ ਹੂੰ
ਤੇ ਅਰਬਾਂ ਰੁਪਈਆਂ ਦਾ ਨੁਕਸਾਨ ਹੋ ਗਿਆ, ਪੰਜਾਹ ਜਾਨਾਂ ਜਾ ਵੜੀਆਂ, ਘਰ ਘਟ ਗਏ, ਉਹਦੇ 'ਚ ਸਭ ਤੋਂ ਵੱਧ ਕਿਰਤੀ ਲੋਕਾਂ ਦਾ, ਗਰੀਬ ਲੋਕਾਂ ਦਾ ਨੁਕਸਾਨ ਹੋਇਆ। ਤੇ ਇਹਦੇ ਕਰਕੇ ਨਾ ਕੇਂਦਰ ਨੇ ਨਾ ਪੰਜਾਬ ਨੇ ਪਹਿਲਾਂ ਲੋਕਾਂ ਦੀ ਸਾਰ ਲਈ ਨਾ ਬਾਅਦ 'ਚ ਲਈ।
ਪਰ ਆਪਾਂ ਗੱਲ ਕਰ ਰਹੇ ਹਾਂ ਭਈਏ ਭਜਾਓ ਦੇ ਨਾਅਰੇ ਦੀ, ਉਹਦਾ ਇਹਦੇ ਨਾਲ ਕੀ ਸੰਬੰਧ ਹੈ?
ਇਹਦੇ ਨਾਲ ਬਹੁਤ ਡੂੰਘਾ ਸੰਬੰਧ ਹੈ ਇਸ ਗੱਲ ਦਾ।
ਹੂੰ
ਇਸ ਮੌਕੇ ਪੰਜਾਬ ਦੇ ਲੋਕ ਆ ਜਿਹੜੇ ਉਹ ਪੂਰੀ ਤਰ੍ਹਾਂ ਨਾਲ ਪੰਜਾਬ ਦੀ ਸਰਕਾਰ ਤੇ ਮੋਦੀ ਦੀ ਸਰਕਾਰ ਦੇ ਖਿਲਾਫ ਲੋਹੇ ਲਾਖੇ ਹੋ ਕੇ ਇਕਜੁੱਟ ਹੋ ਕੇ ਉਹਦਾ ਵਿਰੋਧ ਕਰ ਰਹੇ ਆ।
ਤੇ ਉਦੋਂ ਬਾਅਦ ਦੇ ਵਿੱਚ ਖੁਦ ਆ ਜਿਹੜੇ ਲੋਕ, ਉਹ ਲੋਕ ਹੀ ਲੋਕਾਂ ਦਾ ਸਹਾਰਾ ਬਣਦੇ ਆ।
ਹੂੰ।
ਉਹਦੇ 'ਚ ਪੰਜਾਬੀ ਵੀ ਆਉਂਦੇ ਆ, ਉਹਦੇ 'ਚ ਰਾਜਸਥਾਨੀ ਵੀ ਆਉਂਦੇ ਆ, ਉਹਦੇ 'ਚ ਹਰਿਆਣੇ ਵਾਲੇ ਵੀ ਆਉਂਦੇ ਆ, ਉਹਦੇ 'ਚ ਮੁਸਲਮਾਨ ਭਾਈਚਾਰਾ ਵੀ ਆਉਂਦਾ, ਉਹਦੇ 'ਚ ਹੋਰ ਸਟੇਟਾਂ ਵਾਲੇ ਵੀ ਆਉਂਦੇ, ਉੱਤਰਾਖੰਡ ਵਾਲੇ ਵੀ ਆਉਂਦੇ ਆ। ਕਿਉਂ ਇਹ ਚੀਜ਼ ਆ ਜਿਹੜੀ ਲੋਕਾਂ ਦੇ ਜਿਹੜੇ ਕਿਰਤੀ ਲੋਕ ਆ, ਉਹਨਾਂ ਦੀ ਆਪਸੀ ਏਕਤਾ ਨੂੰ ਮਜ਼ਬੂਤ ਕਰ ਰਹੀ ਸੀਗੀ ਤੇ ਸਰਕਾਰਾਂ ਨੂੰ ਟਾਰਗੇਟ ਕਰ ਰਹੀ ਸੀ, ਕਟਹਿਰੇ 'ਚ ਖੜਾ ਰਹੀ ਸੀਗੀ।
ਹੂੰ। ਹੂੰ।
ਹੁਣ ਜਿੱਦਣ ਦੀ ਇਹ ਮੁਹਿੰਮ ਚੱਲ ਪਈ, ਭਈਏ ਭਜਾਓ ਮੁਹਿੰਮ ਵਾਲੀ, ਉਸ ਦਿਨ ਤੋਂ ਹੜ੍ਹਾਂ ਵਾਲੇ ਜਿਹੜੇ ਮਾਰੇ ਮਾਰੇ ਫਿਰਦੇ ਆ ਲੋਕ, ਉਹਨਾਂ ਦੀਆਂ ਪੋਸਟਾਂ ਹੀ ਗਾਇਬ ਹੋ ਗਈਆਂ ਸੋਸ਼ਲ ਮੀਡੀਆ ਦੇ ਉੱਤੋਂ, ਉਹਨਾਂ ਦੇ ਮੁੱਦੇ ਹੀ ਗਾਇਬ ਕਰ ਦਿੱਤੇ ਗਏ।
ਕਿਹੜੀ? ਹੂੰ।
ਤੇ ਇਹ ਗੱਲ ਫਿਰ ਦੋਹਾਂ ਸਰਕਾਰਾਂ ਦੇ ਪੂਰੀ ਤਰ੍ਹਾਂ ਰਾਸ ਬੈਠਦੀ ਆ। ਔਰ ਵੰਡ ਪਾਊ ਜਿਹੜੀ ਸਿਆਸਤ ਆ, ਉਹ ਤਾਂ ਸਾਰੀਆਂ ਹਕੂਮਤਾਂ ਹੀ ਕਰਦੀਆਂ।
ਹੂੰ।
ਆਰਐਸਐਸ ਤੇ ਬੀਜੇਪੀ ਆ ਜਿਹੜੇ, ਇਹ ਇਹਦੇ ਚੈਂਪੀਅਨ ਆ।
ਹੂੰ।
ਉਹ ਹਰ ਵੇਲੇ ਮਤਲਬ ਲੋਕਾਂ 'ਚ ਵੰਡੀਆਂ ਦੀ ਸਿਆਸਤ ਕਰਦੇ ਆ, ਕਿਤੇ ਦਲਤਾਂ 'ਚ ਤੇ ਨੂੰ ਟਾਰਗੇਟ ਕਰਦੇ ਆ ਉਹ, ਕਿਸੇ ਥਾਂ ਦੇ ਉੱਤੇ ਮੁਸਲਮਾਨਾਂ ਨੂੰ ਕਰਦੇ ਆ, ਕਿਤੇ ਉਹ ਈਸਾਈਆਂ ਨੂੰ ਟਾਰਗੇਟ ਕਰਦੇ ਆ, ਕਿਤੇ ਉਹ ਸਿੱਖਾਂ ਨੂੰ ਟਾਰਗੇਟ ਕਰਦੇ ਆ।
ਹੂੰ।
ਅਸੀਂ ਦੇਖਿਆ ਦਿੱਲੀ ਅੰਦੋਲਨ ਦੇ ਵੇਲੇ
ਹੂੰ।
ਉਹਨਾਂ ਨੇ ਕਿਵੇਂ ਇਹ ਜੀ ਪਾਕਿਸਤਾਨੀ ਆ, ਇਹ ਚੀਨ ਦੇ ਏਜੰਟ ਆ, ਇਹ ਖਾਲਿਸਤਾਨੀ ਆ, ਇਹ ਨਕਸਲਾਈਟ ਆ, ਇਹ ਮਾਓਵਾਦੀ ਆ, ਉਹ ਸਭ ਜਿਹੜੇ ਉਹਨਾਂ ਨੇ ਵਰਤਾਂਤ ਸਿਰਜੇ, ਉਹਨਾਂ ਸਭਨਾਂ ਨੂੰ ਪੰਜਾਬ ਦੇ ਨਾਲ ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ, ਬਾਕੀ ਸਟੇਟਾਂ ਹੋ ਗਈਆਂ, ਯੂਪੀ ਹੋ ਗਿਆ, ਉਹਨਾਂ ਸਭਨਾਂ ਨੇ ਰਲ ਕੇ ਮਾਤ ਦਿੱਤੀ।
ਹੂੰ। ਹੂੰ। ਹੂੰ।
ਤੇ ਇਹ ਗੱਲ ਮੋਦੀ ਨੂੰ ਬਹੁਤ ਰੜਕਦੀ ਆ, ਆਰਐਸਐਸ ਨੂੰ ਬਹੁਤ ਰੜਕਦੀ ਆ ਕਿ ਪੰਜਾਬ ਦੀ ਕਿਸਾਨੀ ਜਿਹਨੇ ਇਸ ਅੰਦੋਲਨ ਦਾ ਮੁੱਢ ਬੱਝਿਆ,
ਹੂੰ।
ਉਹਨਾਂ ਨੂੰ ਤਾਂ ਅਸੀਂ ਇੱਕ ਤੇ ਹਰਿਆਣੇ ਵਾਲਿਆਂ ਨਾਲ ਲੜਾ ਦਿੰਦੇ ਸੀਗੇ, ਕਿਤੇ ਕਿਸੇ ਨਾਲ ਲੜਾਉਂਦੇ ਸੀਗੇ।
ਹੂੰ।
ਹੁਣ ਇਹ ਸਾਰੇ ਮੁਲਕ ਦੇ ਵਿੱਚ ਪੰਜਾਬ ਦੇ ਕਿਸਾਨ ਇੱਕ ਵੱਡੇ ਭਾਈ ਵਾਲਾ ਰੋਲ ਅਦਾ ਕਰ ਰਹੇ ਆ।
ਹੂੰ।
ਠੀਕ ਹੈ ਨਾ? ਇਹਨਾਂ ਦੀ ਏਕਤਾ ਵੱਧ ਰਹੀ ਆ। ਹੜ੍ਹਾਂ ਦੇ ਵਿੱਚ ਵੀ ਜੇ ਸਹਾਇਤਾ ਆਈ ਬਾਹਰਲੇ ਸੂਬਿਆਂ ਤੋਂ, ਇਹਦੇ ਵਿੱਚ ਬਹੁਤ ਵੱਡਾ ਰੋਲ ਉਸ ਕਿਸਾਨ ਅੰਦੋਲਨ ਦਾ ਹੈ ਤੇ ਮੋਦੀ ਸਾਹਿਬ ਚਾਹੁੰਦੇ ਨੇ ਵੀ ਇਹਨੂੰ ਸੱਟ ਕਿਵੇਂ ਨਾ ਕਿਵੇਂ ਮਾਰੀ ਜਾਵੇ, ਉਹ ਬਹਾਨਾ ਭਾਲਦੇ ਆ ਇਸ ਕਰਕੇ ਜਾਣੇ ਜਾਣ ਜਾਣੇ ਇਹ ਮੁਹਿੰਮ ਉਹਨਾਂ ਦੇ ਹੱਕ ਦੇ ਵਿੱਚ ਆ।
ਜੀ। ਜੀ।
ਮੈਂ ਇਹ ਸ਼ਬਦ ਦੋਨੇ ਲਿਖਿਆ ਪਰ ਇਹਦੇ ਵਿੱਚ ਦੋ ਹਿੱਸੇ
ਜੀ।
ਨਹੀਂ, ਪਰ ਪਰ ਇੱਕ ਇੱਕ ਮੈਂ ਤੁਹਾਡੇ ਤੋਂ ਸਵਾਲ ਪੁੱਛਣਾ ਚਾਹੁੰਦਾ ਹਾਂ।
ਨੇ।
ਤੁਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਸੂਬਾ ਆਗੂ ਹੈ, ਤੇ ਕੀ ਜਿਹੜੇ ਬਾਹਰੋਂ ਜਿਹੜੇ ਪ੍ਰਵਾਸੀ ਮਜ਼ਦੂਰ ਆਉਂਦੇ ਆ, ਜਿਨ੍ਹਾਂ ਨੂੰ ਭਈਏ ਕਹਿੰਦੇ ਆ, ਕੀ ਉਹ ਪੰਜਾਬ ਦੇ ਖੇਤ ਮਜ਼ਦੂਰਾਂ ਦਾ ਰੁਜ਼ਗਾਰ ਨਹੀਂ ਖੋਹੰਦੇ?
ਦੇਖੋ, ਖੇਤ ਮਜ਼ਦੂਰਾਂ ਦਾ ਰੁਜ਼ਗਾਰ ਭਈਆਂ ਦੇ ਕਰਕੇ ਵੀ ਕੁਛ ਨਾ ਕੁਛ ਪ੍ਰਭਾਵਿਤ ਹੁੰਦਾ, ਪਰ ਭਈਆਂ ਨੂੰ ਪਹਿਲਾਂ ਲਿਆਂਦਾ ਕਾਹਦੇ ਵਾਸਤੇ ਗਿਆ?
ਹੂੰ। ਹੂੰ।
ਭਈਏ ਉਦੋਂ ਲਿਆਂਦੇ ਗਏ ਜਦੋਂ ਪੰਜਾਬ ਦੇ ਵਿੱਚ ਮਜ਼ਦੂਰ, ਪੇਂਡੂ ਮਜ਼ਦੂਰ, ਇੱਥੋਂ ਦੇ ਖੇਤ ਮਜ਼ਦੂਰ, ਉਹਨਾਂ ਨੂੰ ਲੱਗਦਾ ਸੀਗਾ, ਖਾਸ ਕਰਕੇ ਜਿਹੜੇ ਧਨਾਢ ਜੱਟ ਚੌਧਰੀ ਸੀਗੇ, ਜ਼ਗੀਰਦਾਰ ਸੀ ਪਿੰਡਾਂ ਦੇ, ਵੀ ਯਾਰ ਇਹ ਹੁਣ ਉਸ ਤਰ੍ਹਾਂ ਦੇ ਨਾਲ ਸਾਡੀ ਲੱਤ ਥੱਲੋਂ ਨਹੀਂ ਲੰਘਦੇ ਜਿਵੇਂ ਪਹਿਲਾਂ ਲੰਘਦੇ ਹੁੰਦੇ ਸੀ।
ਹੂੰ। ਹੂੰ। ਹੂੰ।
ਇਹ।
ਆਪਦੀ ਮਿਹਨਤ ਦੀ ਪੂਰੀ ਦੀ ਮੰਗ ਕਰਦੇ ਆ।
ਹੂੰ।
ਤੇ ਇਸ ਕਰਕੇ ਫਿਰ ਉਹ ਸਸਤੀ ਲੇਬਰ ਮਿਲਦੀ ਆ, ਉਹਨਾਂ ਦੀ ਕੁੱਟਮਾਰ ਵੀ ਕਰ ਦਿੰਦੇ ਆ, ਉਹਨਾਂ ਦੇ ਪੈਸੇ ਦੱਬਣੇ ਵੀ ਸੌਖੇ ਆ, ਉਹਨਾਂ ਨੂੰ ਦਿਹਾੜੀ ਵੀ ਘੱਟ ਦਿੱਤੀ ਜਾਂਦੀ ਹੈ। ਮੈਨੂੰ ਪਤਾ ਸਾਡੇ ਪਿੰਡ ਦੇ ਵਿੱਚ ਜਦੋਂ ਵੀਹ ਰੁਪਏ ਦਿਹਾੜੀ ਦਾ ਰੌਲਾ ਪਿਆ,
ਹੂੰ।
ਉਦੋਂ ਵੀ ਸਾਡੇ ਮਜ਼ਦੂਰਾਂ ਦੇ ਬਾਈਕਾਟ ਹੋਏ। ਇਹਨਾਂ ਗੁਰੂ ਘਰਾਂ ਦੇ ਵਿੱਚੋਂ ਬਾਈ ਬਾਈਕਾਟ ਦੇ ਨਾਅਰੇ ਅੱਜ ਵੀ ਸੁਣੇ ਜਾਣਗੇ।
ਹੂੰ।
ਆ ਹੁਣ ਥੋੜੇ ਜਿਹੇ ਸਮਾਂ ਪਹਿਲਾਂ ਹੀ ਦਿੱਲੀ ਅੰਦੋਲਨ ਤੋਂ ਬਾਅਦ ਜਦੋਂ ਝੋਨੇ ਦੀ ਲਵਾਈ ਦੇ ਰੇਟਾਂ ਨੂੰ ਲੈ ਕੇ ਮਜ਼ਦੂਰਾਂ ਨੇ ਕੁਛ ਆਵਾਜ਼ ਉਠਾਈ, ਠੀਕ ਹੈ ਨਾ, ਉਦੋਂ ਲਗਭਗ ਸੌ ਦੇ ਕਰੀਬ ਪਿੰਡਾਂ ਚੋਂ ਬਾਈਕਾਟ ਹੋਏ।
ਹੂੰ। ਹੂੰ। ਹੂੰ।
ਇਹ ਜਿਹੜੇ ਬੰਦੇ ਆ ਨਾ, ਜਿਹੜੇ ਮੂਹਰੇ ਲੱਗੀਆਂ ਹੋਈਆਂ ਫੋਰਸਾਂ,
ਹੂੰ।
ਜਿਹੜੇ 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 ਭਈਏ ਭਜਾਓ ਪੰਜਾਬ ਬਚਾਓ ਦਾ ਨਾਰਾ ਲਾ ਰਹੇ ਨੇ, ਕੀ ਉਹ ਇਕੱਲੇ ਪ੍ਰਵਾਸੀ ਮਜ਼ਦੂਰਾਂ ਦੇ ਹੀ ਖਿਲਾਫ ਨੇ ਕਿ ਉਹ ਇੱਥੋਂ ਵਾਲੇ ਮਜ਼ਦੂਰਾਂ ਦੇ ਵੀ ਉਹ ਸੋਚ ਉਲਟ ਜਾਂਦੀ ਹੈ?
ਮੈਂ ਇਹੀ ਕਹਿਣਾ ਵੀ ਉਹ ਇਕੱਲੇ ਉਹਨਾਂ ਦੇ ਖਿਲਾਫ ਨਹੀਂ, ਉਹਨਾਂ ਨੂੰ ਮਜ਼ਦੂਰ ਸ਼ਬਦ ਤੋਂ ਹੀ ਅਲਰਜੀ ਹੈ। ਕੁਛ ਹਿੱਸੇ ਜਿਹੜੇ ਹੈਗੇ ਆ, ਉਹ ਦੋ ਤਰ੍ਹਾਂ ਦੇ ਹਿੱਸੇ ਆ। ਮੈਂ ਇਹਦੇ 'ਚ ਕਹਿਣਾ ਚਾਹਣਾ, ਸਾਰੇ ਪੰਜਾਬ ਦੇ ਲੋਕਾਂ ਨੂੰ ਬਹੁਤ ਨਿਮਰਤਾ ਸਹਿਤ ਮੈਂ ਅਪੀਲ ਕਰਨਾ ਚਾਹਣਾ ਕਿ ਇਹ ਦੋ ਕਿਸਮ ਦੇ ਬੰਦੇ ਆ ਜਿਹੜੇ ਇਸ ਕੰਮ 'ਚ ਲੱਗੇ ਹੋਏ ਆ।
ਹੂੰ।
ਇੱਕ ਉਹ ਬੰਦੇ ਆ ਜਿਹੜੇ ਕਿਸੇ ਮਿੱਥੇ ਹੋਏ ਏਜੰਡੇ ਦੇ ਤਹਿਤ ਕੰਮ ਕਰਦੇ ਆ। ਪੰਜਾਬ ਦੇ ਵਿੱਚ ਵੰਡੀਆਂ ਪਾਉਣੀਆਂ, ਫਿਰਕਾ ਪ੍ਰਸਤੀ ਨੂੰ ਜਨਮ ਦੇਣਾ, ਇਹ ਉਹਨਾਂ ਬੰਦਿਆਂ ਦਾ ਰੋਜ਼ਮਰਾ ਦਾ ਕਿੱਤਾ ਹੈ। ਉਹ ਕਿਸੇ ਪਾਰਟੀ 'ਚ ਹੋਣ ਜਾਂ ਨਾ ਹੋਣ, ਉਹ ਸਿਆਸਤ ਕਰਦੇ ਆ ਇਸ ਥਾਂ ਤੋਂ ਖੜ ਕੇ। ਸੁਖਪਾਲ ਖਹਿਰੇ ਵਰਗੇ ਤਾਂ ਵੈਸੇ ਹੀ ਪੋਲੀਟੀਕਲ ਬੰਦੇ ਆ, ਉਹਨਾਂ ਦੇ ਬਾਰੇ ਤਾਂ ਕੋਈ ਰੌਲਾ ਨਹੀਂਗਾ। ਕੋਈ ਨੌਜਵਾਨ ਆਗੂਆਂ ਦੇ ਨਾਂ ਤੇ ਆ ਜਾਂਦੇ, ਕੋਈ ਕਿਸੇ ਹੋਰ ਵੱਖ-ਵੱਖ ਨਾਵਾਂ ਦੇ ਨਾਂ ਦੇ ਉੱਤੇ ਆਉਂਦੇ ਆ। ਤੁਸੀਂ ਦੇਖੋਗੇ ਇਹ ਗੱਲ ਕਿ ਉਹੀ ਚਿਹਰੇ ਆ ਜਿਹੜੇ ਦਿੱਲੀ ਅੰਦੋਲਨ ਵੇਲੇ ਛੱਬੀ ਜਨਵਰੀ ਨੂੰ, ਮਤਲਬ ਜਿਹੜਾ ਉਸ ਅੰਦੋਲਨ ਨੂੰ ਲੀਹੋਂ ਲਾਉਣ ਦੇ ਵਾਸਤੇ ਸਭ ਤੋਂ ਅੱਗੇ ਲੱਗੇ ਸੀਗੇ, ਤੇ ਉਹਨੂੰ ਬਚਾਉਣ ਦੇ ਵਾਸਤੇ ਮੁੜ ਕੇ ਜੇ ਭਲਾਂ ਦੀ ਉੱਥੋਂ ਵਾਲੇ ਹਰਿਆਣੇ ਵਾਲੇ, ਯੂਪੀ ਵਾਲੇ ਨਾ ਆਉਂਦੇ ਤੇ ਇੱਥੇ ਇਸ ਅੰਦੋਲਨ ਦਾ ਬਣ ਕੀ ਜਾਂਦਾ।
ਹੂੰ। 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 ਹੂੰ।
ਉਹੀ ਚਿਹਰੇ ਤੁਹਾਨੂੰ ਦਿਖਾਈ ਦੇਣਗੇ ਅੱਡ ਅੱਡ ਮੌਕਿਆਂ ਦੇ ਉੱਤੇ, ਜਿਹੜੇ ਜਦੋਂ ਕਿਤੇ ਮਜ਼ਦੂਰਾਂ ਨੇ ਦਿਹਾੜੀ ਦੀ ਮੰਗ ਵੱਧ ਕਰ ਲਈ, ਉਹਨਾਂ ਦੇ ਬਾਈਕਾਟ ਦੀਆਂ ਮੁਹਿੰਮਾਂ ਚਲਾਉਂਦੇ ਆ।
ਹੂੰ।
ਤੇ ਅਸੀਂ ਇਹ ਗੱਲ ਵੀ ਦੇਖੀ ਹੈ ਵੀ ਜਿਹੜੇ ਜਿੱਥੇ ਹੁਣ ਹੜ੍ਹਾਂ ਦਾ ਮਸਲਾ ਹੈ,
ਹੂੰ। ਹੂੰ।
ਜਦੋਂ ਚਿੱਟੀ ਮੱਖੀ ਦੇ ਨਾਲ ਨਰਮਾ ਮਾਰਿਆ ਗਿਆ, ਨਰਮੇ ਦੀ ਫਸਲ ਤਬਾਹ ਹੋ ਗਈ ਦੋ ਹਜ਼ਾਰ ਪੰਦਰਾਂ ਦੇ ਵਿੱਚ ਲਗਭਗ, ਉਦੋਂ ਬਾਦਲ ਪਰਿਵਾਰ ਤੇ ਬਾਦਲ ਸਰਕਾਰ ਪੂਰੀ ਤਰ੍ਹਾਂ ਨਾਲ ਲੋਕਾਂ ਦੇ ਨਿਸ਼ਾਨੇ ਤੇ ਸੀਗੀ, ਤੇ ਉਦੋਂ ਬਰਗਾੜੀ ਕਾਂਡ ਵਾਪਰਿਆ।
ਹੂੰ। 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 ਹੂੰ।
ਅੱਜ ਹੜ੍ਹਾਂ ਦੀ ਮਾਰ ਕਰਕੇ ਲੋਕ ਸਰਕਾਰਾਂ ਦੇ ਖਿਲਾਫ ਹੋਏ ਪਏ ਆ, ਅੱਜ ਇਹ ਬਈਏ ਭਜਾਓ ਮੁਹਿੰਮ ਆ ਗਈ।
ਹੂੰ। ਹੂੰ।
ਦਿੱਲੀ ਅੰਦੋਲਨ ਜਦੋਂ ਛੱਬੀ ਜਨਵਰੀ ਨੂੰ ਬਿਲਕੁਲ ਪੀਕ ਤੇ ਸੀ, ਸਾਰੀ ਦੁਨੀਆ 'ਚ ਚਰਚਾ ਸੀ, ਸਲਾਹਤਾ ਹੋ ਰਹੀ ਸੀਗੀ, ਤੇ ਉਹਨੂੰ ਲੀਹੋਂ ਲਾਉਣ ਵਾਸਤੇ ਫੋਰਸਾਂ ਸਰਗਰਮ ਹੋ ਗਈਆਂ।
ਹੂੰ। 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 ਹੂੰ।
ਠੀਕ ਹੈ ਨਾ? ਜਾਣੀ ਉਹ ਇੱਕ ਹਿੱਸੇ ਤਾਂ ਉਹ ਜਿਹੜੇ ਮਿੱਥ ਕੇ ਕਰਦੇ ਆ, ਇੱਕ ਹਿੱਸੇ ਉਹ ਆ ਜਿਨ੍ਹਾਂ ਦੇ ਵਾਸਤੇ ਮਸਲਾ ਉਹਨਾਂ ਦੀ ਬੇਚੈਨੀ ਆ, ਬੇਰੁਜ਼ਗਾਰੀ ਆ, ਇੱਥੇ ਗਰੀਬੀ ਆ, ਕੰਗਾਲੀ ਆ, ਭੁੱਖਮਰੀ ਆ, ਪ੍ਰਵਾਸ ਹੋ ਰਿਹਾ ਇੱਥੋਂ ਵੀ, ਮੁੰਡੇ ਕੁੜੀਆਂ ਬਾਹਰ ਨੂੰ ਜਾ ਰਹੇ ਆ।
ਹੂੰ।
ਉਹਨਾਂ ਨੂੰ ਮਤਲਬ ਜਦੋਂ ਕਈ ਵਾਰੀ ਇਹੋ ਜਿਹੇ ਬੰਦੇ ਮੁਹਿੰਮ ਚਲਾਉਂਦੇ ਆ ਕਿ ਤੁਹਾਡੇ ਇਹਨਾਂ ਸਾਰੀਆਂ ਸਮੱਸਿਆਵਾਂ ਦੀ ਜੜ ਤਾਂ ਜਿਹੜੇ ਪ੍ਰਵਾਸੀ ਮਜ਼ਦੂਰ ਆ ਗਏ ਉਹ ਆ, ਉਹ ਇੱਕ ਹਿੱਸਾ ਉਹਨਾਂ ਦੇ ਪਚੜਾਵੇ 'ਚ ਆ ਕੇ ਸਰਗਰਮ ਹੁੰਦਾ, ਇਹਨਾਂ ਦੋਨਾਂ ਦਾ ਨਿਖੇੜਾ ਕੀਤਾ ਜਾਣਾ ਚਾਹੀਦਾ।
ਨਹੀਂ, ਮੇਰਾ ਸਵਾਲ ਇੱਕ ਇੱਥੇ ਆ ਵੀ ਕੀ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਉਹ ਪੰਜਾਬ ਦੇ ਵਿੱਚ ਜਿੰਨੇ ਅਪਰਾਧ ਵਧੇ ਨੇ, ਕੀ ਉਹਨਾਂ ਕਰਕੇ ਨਹੀਂ ਵਧੇ?
ਮੈਂ ਉਹਦੇ ਵਿੱਚ ਕਰਦਾ
ਦੂਜਾ ਸਵਾਲ, ਪੰਜਾਬ 'ਚ ਜਿੰਨੀ ਬੇਰੁਜ਼ਗਾਰੀ ਹੋਈ ਆ, ਪੜ੍ਹੇ ਲਿਖੇ ਆਪਣੇ ਮੁੰਡੇ ਕੁੜੀਆਂ ਬੇਰੁਜ਼ਗਾਰ ਨੇ, ਹੋਰ ਲੋਕ ਬੇਰੁਜ਼ਗਾਰ ਹੋ ਰਹੇ ਨੇ, ਇਸ ਬੇਰੁਜ਼ਗਾਰੀ ਦਾ ਤੇ ਜਿਹੜੇ ਪੰਜਾਬ 'ਚ ਅਪਰਾਧ ਹੋ ਰਹੇ ਨੇ ਉਹਦਾ ਉਹਦੇ ਪਿੱਛੇ ਪ੍ਰਵਾਸੀ ਮਜ਼ਦੂਰਾਂ ਦਾ ਕਿੰਨਾ ਕੁ ਹੱਥ ਮੰਨਦੇ ਹੋ?
ਮੈਂ ਇੱਕ ਗੱਲ ਕਹਿਣੀ ਚਾਹਣਾ ਕਿ ਬੁਨਿਆਦੀ ਤੌਰ ਦੇ ਉੱਤੇ ਜਿਹੜੀ ਇਹ ਜਿਹੜੇ ਮੈਂ ਸਵਾਲ ਕਹਿ ਰਿਹਾ ਸੀਗਾ ਵੀ ਲੋਕ ਉਪਰਾਮਤਾ ਚੋਂ ਲੰਘ ਰਹੇ ਆ, ਬੇਚੈਨੀ ਚੋਂ ਲੰਘ ਰਹੇ ਆ, ਉਹਦੇ ਪਿੱਛੇ ਅਸਲ ਕਾਰਨ ਇਹ ਆ ਕਿ ਇੱਥੇ ਹਰੀ ਕ੍ਰਾਂਤੀ ਲਿਆਂਦੀ ਗਈ, ਉਹ ਪ੍ਰਵਾਸੀ ਮਜ਼ਦੂਰਾਂ ਨੇ ਥੋੜ੍ਹੋ ਲਿਆਂਦੀ ਆ, ਉਹ ਇਹਨਾਂ ਦੀਆਂ ਹਕੂਮਤਾਂ ਦੀਆਂ ਨੀਤੀਆਂ ਦਾ ਸਿੱਟਾ। ਉਹਨੇ ਬਹੁਤ ਵੱਡੀ ਪੱਧਰ ਤੇ ਇੱਥੇ ਕੰਬਾਈਨਾਂ ਆ ਗਈਆਂ, ਇੱਥੇ ਮਤਲਬ ਘਾਹ ਮਾਰਨ ਵਾਲੀਆਂ ਦਵਾਈਆਂ ਆ ਗਈਆਂ, ਬਹੁਤ ਵੱਡੀ ਤਕਨੀਕ ਆ ਗਈ ਖੇਤੀ ਦੇ ਵਿੱਚ, ਮਸ਼ੀਨਰੀ ਆ ਗਈ ਖੇਤੀ ਦੇ ਵਿੱਚ, ਓਵਰ ਮਸ਼ੀਨੀਕਰਨ ਹੋਇਆ ਵਾ, ਇਹੀ ਸਨਅਤਾਂ ਦੇ ਵਿੱਚ ਹੋਇਆ ਵਾ।
ਓਵਰ ਮਸ਼ੀਨੀਕਰਨ ਹੋਇਆ,
ਇਹੀ ਹਕੂਮਤਾਂ ਨੇ ਜਿਨ੍ਹਾਂ ਨੇ ਇਹ ਨਿੱਜੀਕਰਨ ਦੀਆਂ ਨੀਤੀਆਂ ਲੈ ਕੇ ਆਂਦੀਆਂ। ਇੱਕ ਦੌਰ ਸੀ ਜਦੋਂ ਦੀ ਬਿਜਲੀ ਬੋਰਡ ਬਣਿਆ, ਉਦੋਂ ਲਗਭਗ ਡੇਢ ਲੱਖ ਮੁਲਾਜ਼ਮ ਉਹਦੇ 'ਚ ਭਰਤੀ ਸੀ, ਤੇ ਉਦੋਂ ਬਹੁਤ ਥੋੜੇ ਲੋਕਾਂ ਦੇ ਮੀਟਰ ਸੀ, ਬਹੁਤ ਥੋੜੇ ਟਰਾਂਸਫਾਰਮਰ ਸੀ। ਹੁਣ ਜਿੰਨੀ ਮਤਲਬ ਬਿਜਲੀ ਦੀ ਮੰਗ ਵੱਧ ਗਈ, ਜਿੰਨਾ ਬਿਜਲੀ ਦਾ ਕਾਰੋਬਾਰ ਵੱਧ ਗਿਆ, ਇਹਦੇ ਨਾਲ ਮੁਲਾਜ਼ਮਾਂ ਦੀ ਗਿਣਤੀ ਦਾ ਕਈ ਗੁਣਾ ਵਧਣੀ ਚਾਹੀਦੀ ਸੀ, ਤੇ ਹੋ ਗਿਆ ਉਦੋਂ ਉਲਟ। ਉਹ ਡੇਢ ਲੱਖ ਤੋਂ ਘਟ ਕੇ ਇਸ ਵੇਲੇ ਅਠਾਈ ਹਜ਼ਾਰ ਤੇ ਆ ਗਏ ਲਗਭਗ। ਉਹ ਸਾਰਾ ਕੰਮ ਹੀ ਕੰਪਿਊਟਰ ਰਾਹੀਂ ਹੋਣ ਲੱਗ ਗਿਆ। ਇਹ ਕੰਪਿਊਟਰ ਕਿਹੜੇ ਭਈਆਂ ਦੇ ਭਲਾਂ ਦੀ? ਉਹ ਅਸਲ ਦੇ ਵਿੱਚ ਜਿਹੜੇ ਵੱਡੇ ਰੁਜ਼ਗਾਰ ਖੋਹਣ ਵਾਲੀਆਂ ਤਾਕਤਾਂ ਹੈ, ਉਹ ਇੱਥੋਂ ਦੇ ਅਡਾਨੀ ਅੰਬਾਨੀ ਵਰਗੇ ਵੀ ਆ, ਟਾਟੇ ਆ, ਬਿਰਲੇ ਆ, ਇਸੇ ਤਰ੍ਹਾਂ ਦੇ ਨਾਲ ਵਿਦੇਸ਼ੀ ਕੰਪਨੀਆਂ ਉਹਨਾਂ ਦੀਆਂ। ਹੁਣ ਜਦੋਂ ਅਸੀਂ ਇਹ ਗੱਲ ਕਰਦੇ ਹਾਂ ਵੀ ਯਾਰ ਇੱਥੇ ਤਾਂ ਸਾਨੂੰ ਐਂ ਲੱਗਦਾ ਵੀ ਯਾਰ ਭਈਆਂ ਤੋਂ ਖਤਰਾ, ਸਾਡੇ ਮਜ਼ਦੂਰਾਂ ਦਾ ਰੁਜ਼ਗਾਰ ਇਸ ਗੱਲ ਨੇ ਖੋਇਆ ਬਹੁਤ ਵੱਡੀ ਪੱਧਰ ਦੇ ਉੱਤੇ। ਤੇ ਜਿਹੜੇ ਕਿਸੇ ਮੁਲਾਜ਼ਮਾਂ ਨੂੰ ਕਿਤੇ ਨਾ ਕਿਤੇ ਕੰਮ ਮਿਲ ਜਾਂਦਾ ਸੀ, ਉਹ ਜਿਹੜੀ ਨਿੱਜੀਕਰਨ ਦੀ ਨੀਤੀ ਲਿਆਂਦੀ। ਹੁਣ ਬਹੁਤ ਸਾਰੇ ਮੁੰਡੇ ਕੁੜੀਆਂ ਜਿਹੜੇ ਠੇਕੇ ਤੇ ਰੱਖੇ ਜਾਂਦੇ ਆ, ਕੱਚੇ ਰੱਖੇ ਜਾਂਦੇ ਆ, ਉਹਨਾਂ ਨੂੰ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਹੋ ਗਏ ਕੰਮ ਕਰਦਿਆਂ ਨੂੰ, ਉਹਨਾਂ ਨੂੰ ਪੱਕੇ ਨਹੀਂ ਕੀਤਾ ਜਾਂਦਾਗਾ।
ਕੱਚੇ
ਆ ਪਿੱਛੇ ਜੇ ਡਾਕਟਰ ਹੜਤਾਲ ਕਰਕੇ ਹਟੇ ਪੰਜਾਬ ਦੇ, ਉਹ ਕਹਿੰਦੇ ਵੀ ਅੜਤਾਲੀ ਸੌ ਬੰਦੇ ਦੀਆਂ ਉਸ ਸਮੇਂ ਦੇ ਦੌਰਾਨ ਦੀਆਂ ਜ਼ਰੂਰਤਾਂ ਨੇ ਡਾਕਟਰਾਂ ਦੀਆਂ, ਇਕੱਲੇ ਡਾਕਟਰਾਂ ਦੀ ਗੱਲ ਕਰਦਾ ਮੈਂ, ਤੇ ਕੰਮ ਕਿੰਨੇ ਕਰਦੇ? ਅਠਾਰਾਂ ਸੌ। ਬਾਕੀ ਪੋਸਟਾਂ ਖਾਲੀ ਪਈਆਂ।
ਤੇ ਜੇ ਬਾਕੀ ਬਿਮਾਰੀਆਂ ਦੀ ਹਾਲਤ ਵਧਣ ਦੇ ਹਿਸਾਬ ਨਾਲ ਗਿਣਤੀ ਬਣਾਉਣੀ ਹੋਵੇ ਤਾਂ ਉਹ ਡਾਕਟਰਾਂ ਦੀ ਵੀ ਹੋਰ ਵੱਧ ਲੋੜ ਆ, ਸਟਾਫ ਨਰਸਾਂ ਦੀ ਵੀ ਹੋਰ ਵੱਧ ਲੋੜ ਆ, ਉੱਥੇ ਚਪੜਾਸੀਆਂ ਦੀ ਵੱਧ ਲੋੜ ਆ, ਉੱਥੇ ਹੋਰ ਅੱਡ ਅੱਡ ਮਹਿਕਮੇ 'ਚ ਕੰਮ ਕਰਨ ਵਾਲੇ ਲੋਕਾਂ ਦੀ ਲੋੜ ਆ। ਉਹ ਪੋਸਟਾਂ ਨਹੀਂ ਕੱਢ ਰਹੇਗੇ ਇਹ।
ਹੂੰ
ਟੀਚਰਾਂ ਦਾ ਮਾਮਲਾ ਆਉਂਦਾ, ਇੱਥੇ ਪ੍ਰੋਫੈਸਰ ਭਰਤੀ ਹੋਏ ਆ, ਉਹ ਕਿੰਨੇ ਸਤਾਈ ਸਾਲਾਂ ਤੱਕ ਕੋਈ ਪੋਸਟ ਹੀ ਨਹੀਂ ਕੱਢੀ ਇਹਨਾਂ ਨੇ।
ਹੂੰ
ਆ ਜਿਹੜੇ ਮੈਂ ਪਹਿਲਾਂ ਗੱਲ ਕਰਕੇ ਹਟਿਆ ਹੜ੍ਹਾਂ ਦੇ ਮਾਮਲੇ ਦੇ ਵਿੱਚ, ਸ਼ਾਇਦ ਤੁਸੀਂ ਦੇਖੇ ਹੁਣ, ਮੈਂ ਜ਼ਰੂਰ ਦੇਖੇ ਆ, ਜਿਹੜੇ ਮੇਰੇ ਤੋਂ ਵੱਡੀ ਉਮਰ ਵਾਲੇ ਉਹਨਾਂ ਨੇ ਵੀ ਦੇਖੇ ਬੰਦੇ, ਵੀ ਇਹਨਾਂ ਡਰੇਨਾਂ ਦੇ ਉੱਤੇ, ਨਹਿਰਾਂ ਦੇ ਉੱਤੇ, ਸਾਡੇ ਸੂਇਆਂ ਕੱਸੀਆਂ ਦੇ ਉੱਤੇ ਇੱਕ ਲਾਲ ਜੀਆਂ ਪੱਗਾਂ ਵਾਲੇ ਬੇਲਦਾਰ ਮੇਟ ਹੁੰਦੇ ਸੀ ਸਾਈਕਲਾਂ ਦੇ ਉੱਤੇ, ਕੁਹਾੜੀ ਹੁੰਦੀ ਸੀ ਉਹਨਾਂ ਦੇ ਕੋਲੇ, ਉਹਨਾਂ ਕੋਲੇ ਕਹੀ ਹੁੰਦੀ ਸੀ।
ਹੂੰ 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 ਹੂੰ
ਉਹ ਸਾਰੇ ਉਹ ਗਰੀਬ ਘਰਾਂ ਦੇ ਬੰਦੇ ਹੁੰਦੇ ਸੀ, ਖਾਸ ਕਰਕੇ ਮਜ਼ਦੂਰਾਂ ਚੋਂ।
ਹੂੰ
ਉਹਨਾਂ ਨੂੰ ਉੱਥੇ ਕੰਮ ਮਿਲਦਾ ਸੀਗਾ।
ਹੂੰ
ਉਹ ਹੁਣ ਕਿਤੇ ਦਿਖਾਈ ਨਹੀਂ ਦਿੰਦੇਗੇ। ਜੇ ਭਲਾ ਉੱਥੇ ਬੰਦੇ ਰੱਖੇ ਹੋਣ ਜਿਹੜੇ ਕਿਤੇ ਬੰਨ ਕਮਜ਼ੋਰ ਆ, ਉਹਨਾਂ ਦੀ ਮਜ਼ਬੂਤੀ ਦੀ ਮੁਹਿੰਮ ਚੱਲੇ, ਉੱਥੇ ਬੰਦੇ ਰੱਖੇ ਜਾਣ। ਇਹ ਸਾਰਾ ਕੁਝ ਇੱਕ ਵਿਸ਼ੇਸ਼ ਜਿਹੜੀਆਂ ਪਾਲਿਸੀਆਂ ਨੇ ਉਹਨਾਂ ਦੇ ਤਹਿਤ ਲਿਆਂਦਾ ਹੋਇਆ ਔਰ ਬੇਰੁਜ਼ਗਾਰੀ ਪੈਦਾ ਕੀਤੀ ਆ। ਉਹਦੇ ਸਿੱਟੇ ਵਜੋਂ ਇੱਥੇ ਵੱਡੀ ਪੱਧਰ ਤੇ ਬੇਰੁਜ਼ਗਾਰੀ ਫੈਲੀ ਆ।